ਪੰਜਾਬ ਵਿੱਚ ਨਸ਼ਿਆਂ ਦਾ ਕਾਰੋਬਾਰ ਜ਼ੋਰਾਂ ਤਹਿਤ ਪੰਜਾਬ ਪੁਲਿਸ ਵੀ ਨਸ਼ਾ ਤਸਕਰਾਂ ਨੂੰ ਫੜਨ ਲਈ ਪੱਬਾ ਪਾਰ ਹੈ। ਇਸੇ ਕੜੀ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਇੱਕ ਔਰਤ ਨੂੰ ਕਾਬੂ ਕੀਤਾ ਗਿਆ ਸੀ ਜਿਸ ਕੋਲੋਂ 500 ਗ੍ਰਾਮ ਹਿਰਨ ਬਰਾਮਦ ਕੀਤੀ ਸੀ ਤੇ ਜਿਸ ਦੀ ਕੀਮਤ ਕਰੋੜਾਂ ਪੈ ਦੱਸੀ ਜਾ ਰਹੀ ਸੀ। ਤੇ ਇਸੇ ਆਰ ਦੇ ਨਿਸ਼ਾਨਦੇਹੀ ਤੇ ਇੱਕ ਵਾਰ ਫਿਰ ਤੋਂ ਪੁਲਿਸ ਨੇ 3.5 ਕਿਲੋ ਹਿਰਨ ਬਰਾਮਦ ਕੀਤੀ ਹੈ ਜਦ ਕਿ ਉਸ ਦਾ ਭਰਾ ਪੱਜਨ ਵਿੱਚ ਕਾਮਯਾਬ ਹੋ ਗਿਆ ਤੇ ਪੁਲਿਸ ਦੇ ਵੱਲੋਂ ਇਸ ਦੀ ਨਿਸ਼ਾਨਦੇਹੀ ਤੇ ਇਹ ਵੱਡੀ ਕਾਮਯਾਬੀ ਹਾਸਲ ਕੀਤੀ ਗਈ ਹੈ। ਅ ਕੱਲ ਛਾਉਂ ਨੂੰ ਅਸੀਂ ਪੁਲਿਸ ਪਾਰਟੀ ਸਮੇਤ ਤਲਵੰਡੀ ਮਾਂਜਮੀਆਂ ਪਿੰਡਾਂ ਨੂੰ ਜਾ ਰਹੇ ਸੀ ਕਿ ਮਾਂਜਮੀਆਂ ਪਿੰਡ ਦੇ ਕੋਲ ਬਿਲਕੁਲ ਇੱਕ ਨੌਜਵਾਨ ਬਹੁਤ ਤੇਜ਼ੀ ਨਾਲ ਮੋਟਰਸਾਈਕਲ ਤੇ ਜਿਸ ਦੇ ਮਿਲ ਕੇ ਇੱਕ ਔਰਤ ਬੈਠੀ ਹੋਈ ਸੀ ਉਹ ਤੇਜ਼ੀ ਨਾਲ ਆਇਆ ਔਰ ਪੁਲਿਸ ਪਾਰਟੀ ਨੂੰ ਵੇਖ ਕੇ ਉਸਨੇ ਇੱਕਦਮ ਔਰਤ ਨੂੰ ਉੱਥੇ اتار ਦਿੱਤਾ ਔਰ ਮੋਟਰਸਾਈਕਲ ਭਜਾ ਕੇ ਲੈ ਗਿਆ ਉਹ ਔਰਤ ਜਿਹੜੀ ਸੀ ਕਾਲੀ ਕਦਮੀ ਜਿਹੜੀ ਆ ਉਹ ਖੇਤਾਂ ਵੱਲੋਂ ਦੁਰਪਈ ਤੋ ਜੋ ਸਾਡੇ ਨਾਲ ਲੇਡੀ ਫੋਰਸ ਮੌਜੂਦ ਸੀ ਉਹਨਾਂ ਨੇ ਰੋਕ ਕੇ ਉਹਦੇ ਹੱਥ 'ਚ ਜਿਹੜਾ ਝੋਲਾ ਫੜਿਆ ਹੋਇਆ ਸੀ ਕੈਰੀ ਬੈਗ ਸੀਗਾ ਉਹਨੂੰ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਅੱਧਾ ਕਿਲੋ ਹੈਰੋਨ ਬਰਾਮਦ ਹੋਈ। ਅਪਰੰਤ ਪੁਸ਼ਕੇਸ਼ ਤੋਂ ਬਾਅਦ ਉਹਨੇ ਦੱਸਿਆ ਕਿ ਉਹਦਾ ਭਰਾ ਜਿਹੜਾ ਸੁੱਚਾ ਸਿੰਘ ਆ ਉਹ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜੀ ਹੈਰੋਨ ਵਗੋਂਦਾ ਆ ਤੇ ਪਾਰਟੀਆਂ ਨੂੰ ਅੱਗੇ ਸਪਲਾਈ ਕਰਦਾ ਤੇ ਉਸਨੇ ਘਰ ਵਿੱਚ ਵੀ ਹੋਰ ਹੈਰੋਨ ਜਿਹੜੀ ਆ ਛੁਪਾ ਕੇ ਰੱਖੀ ਆ ਜੋ ਦੇਰ 3.5 ਕਿਲੋ ਦੇ ਕਰੀਬ ਹੋਰ ਜਿਹੜੇ ਸੀ ਹੈਰੋਇਨ ਇੰਡੀਆ ਉਹਨਾਂ ਦੀ ਪੁਸ਼ਕਿਸ਼ ਤੇ ਉਹਨਾਂ ਵੱਲੋਂ ਰਿਕਵਰ ਕਰਾਈ ਗਈ ਹੈ ਸੋ ਕੁੱਲ ਕਿੰਨੀ ਜਿਹੜੀ ਹੁਣ ਹੈਰੋਇਨ ਦੀ ਰਿਕਵਰੀ ਹੋਈ ਹੈ ਕੁੱਲ 4 ਕਿਲੋ 33 ਗ੍ਰਾਮ ਹੈਰੋਇਨ ਜਿਹੜੀ ਆ ਰਿਕਵਰ ਕੀਤੀ ਗਈ ਪਤਾ ਲੱਗਿਆ ਜੀ ਅੱਗੇ ਕਿਦਾਂ ਕਰਦੇ ਸੀ ਉਹ ਹੈਰੋਇਨ ਦਾ ਕੀ ਕਰਦੇ ਸੀਗੇ ਕਿੰਨਾਂ ਨੂੰ ਵੇਚਦੇ ਸੀਗੇ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਸੁੱਚਾ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਸਾਰੀ ਚੀਜ਼ ਜਿਹੜੀ ਸਾਹਮਣੇ ਆਊਗਾ ਇਹ ਦੋਨੋਂ ਭੈਣ ਭਰਾ ਨੇ ਜੀ ਇਹ ਦੋਨੋਂ ਭੈਣ ਭਰਾ ਨੇ ਸਰ ਪਹਿਲਾਂ ਵੀ ਕਿ ਮਗਧਮਦਰ ਚੈਨਲ ਇਹ ਤਾਂ ਬਾਰੇ ਇਹਦੇ ਤਹਿਕੀਕਾਤ ਜਿਹੜੀ ਹੈ ਸਰ ਇਹ ਇਹ ਭੈਣ ਨੂੰ ਹੀ ਕਿਉਂ ਵਰਤਦਾ ਸੀ ਗਾਇਸ ਇਸ ਕੇਸ ਵਾਂਗ ਇਹਨਾਂ ਦੀ ਅਕਸਰ ਮਨੋਵਿਗਤੀ ਹੁੰਦੀ ਹੈ ਕਿ ਔਰਤਾਂ ਨੂੰ ਪਿਛੇ ਬਿਠਾ ਲੈਂਦੇ ਤੇ ਪੁਲਿਸ ਜਾਂ ਸਕਿਉਰਿਟੀ ਫੋਰਸ ਜਿਹੜੀਆਂ ਨੇ ਔਰਤ ਕਰਕੇ ਮੋਸਟਲੀ ਬਹੁਤੀ ਅਕਈ ਵਾਰੀ ਚੈੱਕ ਨਹੀਂ ਕਰਦੇ ਤੇ ਔਰਤਾਂ ਨੂੰ ਬਿਠਾ ਕੇ ਇਸ ਤਰ੍ਹਾਂ ਲਕਾਸ਼ਕਾ ਸ਼ਪਾਕ ਜਿਹੜੀ ਆ ਐਰੋਨ ਜਿਹੜੀ ਆ ਸਪਲਾਈ ਕਰਦੇ ਆ ਤੇ ਪਤਾ ਲੱਗਾ ਸ਼ੋਰੀ ਬ੍ਰਮਤ ਹੈ ਜੀ ਹੀਰੋਇਨ ਤੋਂ ਲਾਵਾ ਕੁਸ਼ਰ ਬ੍ਰਾਮਣ ਨਹੀਂ ਕੋਈ ਹੋਰ ਚੀਜ਼ ਬ੍ਰਾਮਣ ਨੂੰ ਹੈ ਸਰ ਹੋਰ ਵੀ ਆਪਣਾ ਕੋਈ ਪਤਾ ਲੱਗਾ ਇਹਨਾਂ ਦੇ ਲਿੰਕਸ ਦਾ ਕਿੱਥੇ ਕਿੱਥੇ ਲਿੰਕਸ ਹਾਂ ਇਹ ਸੁੱਚਾ ਸਿੰਘ ਦੇ ਗਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ ਕਿੰਨੀ ਕਹਿੰਦਾ ਕਿ ਜਿਹੜੀ ਇਹ ਖੇਪ ਜਿਹੜੀ ਨੰਗਾ ਚੁੱਕੇ ਨੇ ਬਾਰਡਰੋਂ ਪਾਰ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਤੇ ਸੁੱਚਾ ਸਿੰਘ ਗਫਤਾਰ ਹੋਏਗਾ ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇਸ ਬਾਰਡਰ ਦੇ ਉੱਤੇ ਉਹਦੀ ਐਕਟੀਵਿਟੀ ਜਿਹੜੀਆਂ ਨੇ ਹੈਗੀਆਂ ਪਤਾ ਲੱਗਾ ਕੁਝ ਕੀ ਜਿਹੜੀ ਲੇਡੀ ਪਕੜੀ ਗਈ ਆ ਉਹਨੇ ਪਹਿਲਾਂ ਵੀ ਇਦਾਂ ਦਾ ਕੋਈ ਕੰਮ ਕਰ ਨਹੀਂ ਇਸ ਤਰ੍ਹਾਂ ਤਾਂ ਹੁਣ ਇਹ ਪਰਮਾਨੈਂਟ ਲੈਣ ਤੋਂ ਬਾਅਦ ਕੁਰਚੇ ਪੇਸ਼ ਕਰ ਰਹੇ ਹਨ ਉਹ ਤੋਂ ਬਾਅਦ ਕੁਸ਼ਕਿਸ਼ ਤੋਂ ਬਾਅਦ ਪਤਾ ਲੱਗੇਗਾ ਆਪਣਾ ਕੋਈ ਪਤਾ ਲੱਗਾ ਨੇ ਲਿੰਕਸ ਦਾ ਕਿੱਥੇ ਕਿੱਥੇ ਲਿੰਕਸ ਹਾਂ ਇਹ ਸੁਚਾ ਸਿੰਘ ਦੇ ਗ੍ਰਫਤਾਰ ਹੋਣ ਤੋਂ ਬਾਅਦ ਇਹ ਚੀਜ਼ਾਂ ਸਾਰੀਆਂ ਸਾਹਮਣੇ ਆਉਣਗੀਆਂ ਕਿੰਨੀ ਕਹਿੰਦਾ ਕਿ ਜਿਹੜੀ ਇਹ ਖੇਪ ਜਿਹੜੀ ਨੰਗਾ ਚੁੱਕੇ ਨੇ ਬਾਰਡਰੋਂ ਪਾਰ ਇਹ ਵੀ ਇਨਵੈਸਟੀਗੇਸ਼ਨ ਦਾ ਵਿਸ਼ਾ ਇਹ ਤੇ ਸੁਚਾ ਸਿੰਘ ਗ੍ਰਫਤਾਰ ਹੋਏਗਾ ਕਿਉਂਕਿ ਉਹਦੇ ਬਾਰੇ ਸਾਨੂੰ ਪਤਾ ਚੱਲਿਆ ਕਿ ਉਹ ਲੰਬੇ ਸਮੇਂ ਤੋਂ ਜਿਹੜੀ ਆ ਇਸ ਵਾਰਡ ਦੇ ਉੱਤੇ ਉਹਦੀ ਐਕਟੀਵਿਟੀ ਜਿਹੜੀਆਂ ਨੇ ਹੈਗੀਆਂ ਪਤਾ ਲੱਗਾ ਕੁਝ ਕੀ ਜਿਹੜੀ ਲੇਡੀ ਪਕੜੀ ਗਈ ਆ ਉਹਨੇ ਪਹਿਲਾਂ ਵੀ ਇਦਾਂ ਦਾ ਕੋਈ ਕੰਮ ਕਰਿਆ ਨਹੀਂ ਇਸ ਤਰ੍ਹਾਂ ਤਾਂ ਹੁਣ ਇਹ ਪਰਮਾਨੈਂਟ ਲੈਣ ਤੋਂ ਬਾਅਦ ਕੋਰਟ 'ਚ ਪੇਸ਼ ਕਰ ਰਹੇ ਆ ਉਹ ਤੋਂ ਬਾਅਦ ਪੁਛਕਿਸ਼ ਤੋਂ ਬਾਅਦ ਪਤਾ ਲੱਗੇਗਾ